ਅਕਾਲ ਜੀ ਸਾਰਿਆਂ ਨੂੰ ਜੀ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਪਹੁੰਚੇ ਆ ਵੀਰ ਕੋਲ ਜੀ। ਅੱਜ ਵੱਛੀਆਂ ਦੋ ਜੇ ਸੇਲ ਵੀਰ ਕੋਲ। ਅੱਜ ਕਰਦੇ ਆ ਗੱਲ ਜੀ, ਕੀ ਪ੍ਰਾਈਜ਼ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੀ?
ਵਧੀਆ ਭਾਜੀ।
ਕਿੰਨੀਆਂ ਵੱਛੀਆਂ ਅੱਜ?
ਵੱਛੀਆਂ ਭਾਜੀ ਦੋ ਆਪਣੇ ਕੋਲ।
ਦੋ ਵੱਛੀਆਂ ਜੀ।
ਹਾਂਜੀ, ਭਾਅ ਵੀ ਜਾਇਜ਼, ਵੱਛੀਆਂ ਵੀ ਚੰਗੀਆਂ।
ਅੱਛਾ, ਸੂਈਆਂ ਜੀ?
ਸੂਈਆਂ, ਸੂਈਆਂ ਭਾਜੀ, ਦੋਵੇਂ ਸੂਈਆਂ।
ਠੀਕ, ਠੀਕ ਹੈ।
ਹਾਂਜੀ, ਹਾਂਜੀ।
ਇਹ ਵੇਖੀਏ ਭਲਾ ਵੱਛੀਆਂ?
ਵੇਖੋ, ਵੇਖੋ ਭਾਜੀ, ਵੇਖੋ।
ਹਾਂਜੀ।
ਖੋਲੀਏ ਭਾਜੀ?
ਹਾਂਜੀ। ਵੱਛਾ ਜੀ ਮਗਰ?
ਭਾਜੀ, ਵੱਛਾ ਮਗਰ ਜੇ, ਕ੍ਰੋਸ ਬਰੀਡ ਜੇ, ਠੰਡੀ ਠੁੰਡੀ ਜੇ।
ਠੀਕ ਹੈ ਜੀ।
ਹਾਂਜੀ, ਨਿਆਣਾ ਪਾ ਕੇ ਚੋ, ਲੱਤ ਨਾ ਪੁੱਟੂ ਵੱਛੀ।
ਹਾਂ, ਹਾਂ।
ਲੱਤ ਮਾਰਦਾ ਨਹੀਂ ਪਤਾ ਵੱਛੀ। ਥਣ ਥੁਣ ਬਹੁਤ ਵਧੀਆ।
ਲੈ ਆਓ ਜੀ।
ਠੰਡੀ ਠੁੰਡੀ ਬੜੀ ਭਾਜੀ।
ਹਾਂਜੀ, ਇਹਦਾ ਦੱਸਿਓ ਜੀ।
ਇਹਦੇ ਕੋਲ ਭਾਜੀ ਦੁੱਧ ਆ 13 ਕਿਲੋ।
ਠੀਕ ਹੈ ਜੀ।
12 ਦੇ ਹਿਸਾਬ ਨਾਲ ਦਵਾਂਗੇ।
ਠੀਕ ਹੈ ਜੀ।
ਹਾਂਜੀ, 12 ਦੇ ਹਿਸਾਬ ਨਾਲ ਦੇ ਦਾਂਗੇ ਵੱਛੀ।
ਠੀਕ ਹੈ ਜੀ।
ਤੇ ਮੁੱਲ 45 ਕਰ ਲਈਏ?
ਜਾਇਜ਼ ਜਾਇਜ਼ ਜਾਣ ਦਿਓ।
ਚੱਲ 2000 ਛੋਟ ਕਰ ਦਾਂਗੇ।
42 ਦੀ ਜਾਣ ਦਿਓ।
ਚਲੋ ਕੋਈ ਨਹੀਂ, ਦੇ ਦਾਂਗੇ ਭਾਜੀ।
ਠੀਕ ਹੈ ਜੀ। ਆਹ ਵੱਛੀ ਦਾ ਕਿੱਦਾਂ ਜੀ?
ਇਹ ਵੱਛੀ ਭਾਜੀ ਸੂਈ ਆ, ਆਪਣੇ ਕੋਲ ਸਵੇਰੇ ਆਈ ਆ।
ਠੀਕ ਹੈ ਜੀ।
ਹਾਂਜੀ, ਹਾਂਜੀ। ਇਹਦੇ ਮਗਰ ਵੀ ਵੱਛਾ ਜੇ।
ਵੱਛਾ ਜੀ ਇਹਦੇ ਮਗਰ।
ਹਾਂਜੀ।
ਇਹ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਭਾਜੀ 10 ਕਿਲੋ ਪੱਕਾ ਹੋਊਗਾ ਜੀ।
ਅੱਛਾ, 10 ਕਿਲੋ।
ਹੋਵੇ ਭਾਵੇਂ 11, 10, 10 ਦੱਸ ਕੇ ਦੇਣੀ ਹੈ ਜੀ।
ਠੀਕ, ਠੀਕ ਹੈ।
ਹਾਂਜੀ, ਆਇਆ ਪਤਾ। ਥਣ ਥੁਣ ਬੜਾ ਵਧੀਆ।
ਥਣ ਬੜਾ
ਬਹੁਤ ਵਧੀਆ ਜੀ।
ਡੱਬੀ ਵਾਲੇ।
ਲੈ ਹੁਣੇ ਆਈ, ਪੱਠੇ ਪੁੱਠੇ ਖਾਣ ਵਾਲੇ ਆ। ਠੰਡੀ ਠੁੰਡੀ ਬੜੀ ਹੈ ਵੀ।
ਇਹ ਦੱਸਿਓ ਜੀ, ਇਹਦਾ ਦੁੱਧ ਕਿੰਨਾ ਜੀ? 10 ਕਿਲੋ?
ਇਹਦੇ ਕੋਲ ਦੁੱਧ ਆ 10 ਕਿਲੋ।
ਤੇ ਪ੍ਰਾਈਜ਼?
ਪ੍ਰਾਈਜ਼ ਇਹਦਾ 42,000, ਚੱਲ 2000 ਛੱਡ ਦਾਂਗੇ।
42,000 ਯਾਰ।
40 ਦੀ?
40 ਦੀ।
ਠੀਕ ਹੈ ਜੀ, ਇਹੋ ਡੰਗਰ ਆਪਣੇ ਕੋਲ?
ਹਾਂਜੀ, ਹਾਂਜੀ।
ਤੇ ਉਹ ਕੱਟੀ ਨਹੀਂ ਦੇਣੀ?
ਕੱਟੀ ਨਹੀਂ ਭਾਜੀ, ਕੱਟੀ।
ਕੱਟੀ ਬੜੀ ਚੰਗੀ ਆ ਤਾਂ। ਵੇਖ ਲਓ ਜੇ ਦੇਣੀ ਹੈ।
ਹਾਂਜੀ।
ਵੇਖ ਲਓ, ਥਣ ਥੁਣ ਬਹੁਤ ਚੰਗਾ ਕੱਟੀ ਦਾ ਤੇ।
ਕੱਟੀ ਭਾਜੀ ਇਹ ਨਾ ਬਹੁਤ ਜ਼ਿਆਦੀ ਕੁਆਲਿਟੀ ਵਾਲੀ ਆ।
ਹਾਂ।
ਹਾਂਜੀ, ਹਾਂਜੀ। 22 ਕਿਲੋ ਇਹਦੀ ਮਾਂ ਕੋਲ ਦੁੱਧ ਤਿਆਰ ਦਿੱਤਾ ਇਹਨੇ ਪਹਿਲੇ ਸੂਏ ਦੀ ਮਾਂ ਨੇ।
ਠੀਕ, ਠੀਕ ਹੈ।
ਹਾਂਜੀ, ਤੇ ਆਪਾਂ ਸਾਂਭਣ ਨੂੰ ਲਈ ਕੱਟੀ।
ਅਜੇ ਸਾਲ ਦੀ ਕੱਟੀ ਹੋਈ ਆ।
ਹਲੇ ਪੂਰੇ ਸਾਲ ਦੀ ਕੱਟੀ ਆ।
ਹਾਂ, ਉਹ ਚੰਗੀ ਆ ਇਹ ਕੱਟੀ।
ਹਾਂਜੀ, ਹਾਂਜੀ, ਵੇਖ ਲਿਓ ਜੀ ਕੋਈ।
ਚੱਲ ਕੋਈ ਨਹੀਂ, ਫੋਨ ਕਰੋ, ਕੋਈ ਨਹੀਂ ਦੇ।
ਕੋਈ ਨਹੀਂ, ਕੋਈ ਨਹੀਂ, ਇਹਦਾ ਕੋਈ ਮੁੱਲ ਨਹੀਂ ਹੁੰਦਾ, ਫੋਨ ਤੇ ਕੋਈ ਨਹੀਂ ਕਰ ਲਾਂਗੇ।
ਹਾਂਜੀ, ਹਾਂਜੀ, ਤੇ ਨੰਬਰ ਦੱਸ ਦਿਓ ਜੀ ਆਪਣਾ।
ਆਪਣੀ ਨੰਬਰ 8437245302।
ਹਾਂਜੀ, ਤੇ ਬਾਪੂ ਜੀ ਤੁਹਾਡਾ ਜੀ?
ਨਾਂ ਆਪਣਾ ਰਾਜਵੀਰ।
98782 56706, ਸੰਤੋਖ ਸਿੰਘ ਬੋਪਾਰਾਏ।
ਹਾਂਜੀ।
ਠੀਕ ਹੈ ਜੀ।